ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Gandhi ਦਾ ਗੈਂਗਸਟਰ ਦੀ ਜਿਹੜੀ ਫਿਲਮ OTT platform ਤੇ Release ਹੋ ਚੁੱਕੀ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਦਾ ਅਸੀਂ ਜ਼ਿਕਰ ਕੀਤਾ, ਲੇਕਿਨ ਜਦੋਂ Dev Kharoud ਦੀ ਫਿਲਮ ਦਾ ਜ਼ਿਕਰ ਹੁੰਦਾ ਹੈ ਉਦੋਂ ਹਰ ਕਿਸੇ ਦੇ ਜ਼ਿਹਨ 'ਚ ਆਉਂਦਾ ਹੈ ਕਿ ਐਕਸ਼ਨ। ਸੋ ਇਹ ਜਦੋਂ ਫਿਲਮ ਆਈ ਉਸ ਤੋਂ ਬਾਅਦ Dev Kharoud ਦਾ ਨਾਮ ਜੋ ਹੈ ਉਹ Gandhi ਪੱਕ ਗਿਆ, ਯਾਨੀ ਕਿ Gandhi ਹੀ ਉਹਨਾਂ ਨੂੰ ਬੋਲਣ ਲੱਗ ਗਏ। ਸੋ Dev Kharoud ਦੀ ਫਿਲਮ ਜਿਹੜੀ ਹੈ ਹੁਣ amazonprime ਤੇ ਆ ਚੁੱਕੀ ਹੈ, ਤੁਸੀਂ ਫ੍ਰੀ ਆਫ ਕਾਸਟ ਇਸ ਫਿਲਮ ਨੂੰ ਦੇਖ ਸਕਦੇ ਹੋ। ਇਹ 2 ਘੰਟੇ 12 ਮਿੰਟ ਦੀ ਫਿਲਮ ਹੈ। ਅਗਰ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਤਰਨ ਮਾਨ, ਲੱਖੀ ਧਾਲੀਵਾਲ, Dev Kharoud, Karamjit Brar, Navdeep Kaler, Jagdeep Sandhu, Kulwinder Kaur and ਮੈਨੀ ਮੋਰ। ਬਹੁਤ ਸਾਰੀ ਜਿਹੜੀ ਕਲਾਕਾਰਾਂ ਦੀ ਲਿਸਟ ਹੈ ਉਹ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਨਜ਼ਰ ਆਈ ਸੀਗੀ ਜਦੋਂ ਇਹ ਫਿਲਮ ਤੁਸੀਂ ਦੇਖੀ ਸੀਗੀ ਸਿਨੇਮਾ ਘਰਾਂ ਦੇ ਵਿੱਚ, ਲੇਕਿਨ ਹੁਣ ਇਹ ਜਿਹੜੀ OTT platform ਤੇ ਆ ਚੁੱਕੀ ਹੈ। ਸੋ Dev Kharoud ਦੀ ਗੱਲ ਕਰ ਲੈਂਦੇ ਹਾਂ। Dev Kharoud ਨੇ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਇੰਡਸਟਰੀ ਨੂੰ ਦੇ ਦਿੱਤੀਆਂ ਨੇ। ਹੁਣ Dev Kharoud ਦੀ ਹਾਲ ਹੀ ਦੇ ਵਿੱਚ ਫਿਲਮ ਜਿਹੜੀ ਹੈ ਬਾਣੀ ਸੰਧੂ ਦੇ ਨਾਲ ਆ ਕੇ ਹਟੀ ਹੈ, ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਔਰ Dev Kharoud ਦੀ ਅਗਰ ਗੱਲ ਕਰੀਏ ਤਾਂ Dev Kharoud ਐਕਸ਼ਨ ਕਿੰਗ ਨੇ, ਐਕਸ਼ਨ ਹਮੇਸ਼ਾ ਉਹਨਾਂ ਦਾ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦਾ, ਲੇਕਿਨ ਜਦੋਂ ਜ਼ਿਕਰ ਹੁੰਦਾ ਹੈ ਕਿ ਉਹਨਾਂ ਦਾ ਫਿਲਮ ਦੇ ਵਿੱਚ ਰੋਮਾਂਟਿਕ ਸੀਨ ਹੈ ਜਾਂ ਨਹੀਂ, ਤਾਂ ਹਮੇਸ਼ਾ ਹੀ ਜੁੜਦਾ ਉਹਨਾਂ ਦੇ ਨਾਲ ਕਿ ਉਹ ਰੋਮਾਂਟਿਕ ਸੀਨ ਨਹੀਂ ਕਰ ਸਕਦੇ, ਉਹਨਾਂ ਕੋਲੋਂ ਨਹੀਂ ਹੁੰਦਾ, ਕਿਉਂਕਿ ਉਹ ਸਿਰਫ ਐਕਸ਼ਨ ਕਰਦੇ ਨੇ ਔਰ ਉਹਨਾਂ ਦੀ ਐਕਟਿੰਗ ਜਿਹੜੀ ਲੋਕ ਪਸੰਦ ਕਰਦੇ ਨੇ। ਉਹਨਾਂ ਦੀ ਇੱਕ ਲੁੱਕ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਜਿਹੜੀ ਅਕਸਰ ਤੁਸੀਂ ਸਾਰੇ ਗੁੱਸੇ 'ਚ ਦੇਖਦੇ ਹੋ Dev Kharoud ਨੂੰ। ਉਹਨਾਂ ਦੇ poster most of the time ਉਸੇ ਚੀਜ਼ ਦੇ ਬਣੇ ਹੁੰਦੇ ਨੇ। ਨੈਚੁਰਲ ਅਗਰ ਦੇਖਿਆ ਜਾਏ ਤਾਂ Dev Kharoud ਬਹੁਤ ਹੰਬਲ ਪਰਸਨੈਲਿਟੀ ਹੈ। ਰਿਐਲਿਟੀ ਦੇ ਵਿੱਚ ਵੀ ਅਸੀਂ ਜਦੋਂ ਬਾਣੀ ਸੰਧੂ ਦੇ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਦੱਸਿਆ ਕਿ Dev Kharoud ਜੋ ਫਿਲਮਾਂ ਦੇ ਵਿੱਚ ਨੇ ਉਹ ਰੀਅਲ ਲਾਈਫ ਦੇ ਵਿੱਚ ਬਿਲਕੁਲ ਆਪੋਜ਼ਿਟ ਨੇ। ਸੋ ਤੁਸੀਂ ਇਹ ਫਿਲਮ ਨੂੰ ਜਾ ਕੇ OTT platform ਤੇ ਇੰਜੋਏ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Gandhi ਦਾ ਗੈਂਗਸਟਰ ਦੀ ਜਿਹੜੀ ਫਿਲਮ OTT platform ਤੇ Release ਹੋ ਚੁੱਕੀ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਦਾ ਅਸੀਂ ਜ਼ਿਕਰ ਕੀਤਾ, ਲੇਕਿਨ ਜਦੋਂ Dev Kharoud ਦੀ ਫਿਲਮ ਦਾ ਜ਼ਿਕਰ ਹੁੰਦਾ ਹੈ ਉਦੋਂ ਹਰ ਕਿਸੇ ਦੇ ਜ਼ਿਹਨ 'ਚ ਆਉਂਦਾ ਹੈ ਕਿ ਐਕਸ਼ਨ। ਸੋ ਇਹ ਜਦੋਂ ਫਿਲਮ ਆਈ ਉਸ ਤੋਂ ਬਾਅਦ Dev Kharoud ਦਾ ਨਾਮ ਜੋ ਹੈ ਉਹ Gandhi ਪੱਕ ਗਿਆ, ਯਾਨੀ ਕਿ Gandhi ਹੀ ਉਹਨਾਂ ਨੂੰ ਬੋਲਣ ਲੱਗ ਗਏ। ਸੋ Dev Kharoud ਦੀ ਫਿਲਮ ਜਿਹੜੀ ਹੈ ਹੁਣ amazonprime ਤੇ ਆ ਚੁੱਕੀ ਹੈ, ਤੁਸੀਂ ਫ੍ਰੀ ਆਫ ਕਾਸਟ ਇਸ ਫਿਲਮ ਨੂੰ ਦੇਖ ਸਕਦੇ ਹੋ। ਇਹ 2 ਘੰਟੇ 12 ਮਿੰਟ ਦੀ ਫਿਲਮ ਹੈ। ਅਗਰ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਤਰਨ ਮਾਨ, ਲੱਖੀ ਧਾਲੀਵਾਲ, Dev Kharoud, Karamjit Brar, Navdeep Kaler, Jagdeep Sandhu, Kulwinder Kaur and ਮੈਨੀ ਮੋਰ। ਬਹੁਤ ਸਾਰੀ ਜਿਹੜੀ ਕਲਾਕਾਰਾਂ ਦੀ ਲਿਸਟ ਹੈ ਉਹ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਨਜ਼ਰ ਆਈ ਸੀਗੀ ਜਦੋਂ ਇਹ ਫਿਲਮ ਤੁਸੀਂ ਦੇਖੀ ਸੀਗੀ ਸਿਨੇਮਾ ਘਰਾਂ ਦੇ ਵਿੱਚ, ਲੇਕਿਨ ਹੁਣ ਇਹ ਜਿਹੜੀ OTT platform ਤੇ ਆ ਚੁੱਕੀ ਹੈ। ਸੋ Dev Kharoud ਦੀ ਗੱਲ ਕਰ ਲੈਂਦੇ ਹਾਂ। Dev Kharoud ਨੇ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਇੰਡਸਟਰੀ ਨੂੰ ਦੇ ਦਿੱਤੀਆਂ ਨੇ। ਹੁਣ Dev Kharoud ਦੀ ਹਾਲ ਹੀ ਦੇ ਵਿੱਚ ਫਿਲਮ ਜਿਹੜੀ ਹੈ ਬਾਣੀ ਸੰਧੂ ਦੇ ਨਾਲ ਆ ਕੇ ਹਟੀ ਹੈ, ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਔਰ Dev Kharoud ਦੀ ਅਗਰ ਗੱਲ ਕਰੀਏ ਤਾਂ Dev Kharoud ਐਕਸ਼ਨ ਕਿੰਗ ਨੇ, ਐਕਸ਼ਨ ਹਮੇਸ਼ਾ ਉਹਨਾਂ ਦਾ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦਾ, ਲੇਕਿਨ ਜਦੋਂ ਜ਼ਿਕਰ ਹੁੰਦਾ ਹੈ ਕਿ ਉਹਨਾਂ ਦਾ ਫਿਲਮ ਦੇ ਵਿੱਚ ਰੋਮਾਂਟਿਕ ਸੀਨ ਹੈ ਜਾਂ ਨਹੀਂ, ਤਾਂ ਹਮੇਸ਼ਾ ਹੀ ਜੁੜਦਾ ਉਹਨਾਂ ਦੇ ਨਾਲ ਕਿ ਉਹ ਰੋਮਾਂਟਿਕ ਸੀਨ ਨਹੀਂ ਕਰ ਸਕਦੇ। ਉਹਨਾਂ ਕੋਲੋਂ ਨਹੀਂ ਹੁੰਦਾ, ਕਿਉਂਕਿ ਉਹ ਸਿਰਫ ਐਕਸ਼ਨ ਕਰਦੇ ਨੇ ਔਰ ਉਹਨਾਂ ਦੀ ਐਕਟਿੰਗ ਜਿਹੜੀ ਲੋਕ ਪਸੰਦ ਕਰਦੇ ਨੇ। ਉਹਨਾਂ ਦੀ ਇੱਕ ਲੁੱਕ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਹੜੀ ਅਕਸਰ ਤੁਸੀਂ ਸਾਰੇ ਗੁੱਸੇ 'ਚ ਦੇਖਦੇ ਹੋ Dev Kharoud ਨੂੰ। ਉਹਨਾਂ ਦੇ poster most of the time ਉਸੇ ਚੀਜ਼ ਦੇ ਬਣੇ ਹੁੰਦੇ ਨੇ। ਨੈਚੁਰਲ ਅਗਰ ਦੇਖਿਆ ਜਾਏ ਤਾਂ Dev Kharoud ਬਹੁਤ ਹੰਬਲ ਪਰਸਨੈਲਿਟੀ ਹੈ। ਰਿਐਲਿਟੀ ਦੇ ਵਿੱਚ ਵੀ ਅਸੀਂ ਜਦੋਂ ਬਾਣੀ ਸੰਧੂ ਦੇ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਦੱਸਿਆ ਕਿ Dev Kharoud ਜੋ ਫਿਲਮਾਂ ਦੇ ਵਿੱਚ ਨੇ, ਉਹ ਰੀਅਲ ਲਾਈਫ ਦੇ ਵਿੱਚ ਬਿਲਕੁਲ ਆਪੋਜ਼ਿਟ ਨੇ। ਸੋ ਤੁਸੀਂ ਇਹ ਫਿਲਮ ਨੂੰ ਜਾ ਕੇ OTT platform ਤੇ ਇੰਜੋਏ ਕਰ ਸਕਦੇ ਹੋ।